ਰਾਣਾ ਮਨਦੀਪ ਕੋੜਾ ਨਰਕੋੜ ਮੇਰਾ ਪਿੰਡ ਮੇਰੀਆਂ ਤਿੰਨ ਕਿੱਲੇ ਜੋ ਕਣਕ ਸੀ ਗਈ ਜਿਹੜੀ ਨਾਲ ਦੇ ਪਿੰਡ ਤੋਂ ਟਰੈਕਟਰ ਆਇਆ ਉਹਦੇ ਤੋਂ 스파ਰਕ ਹੁੰਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ ਤਿੰਨ ਕਿੱਲੇ ਕਣਕ ਬੜੀ ਖਤਮ ਹੋ ਗਈ ਪਹੁੰਚੇ ਪਰ ਉਸ ਤੋਂ ਪਹਿਲਾਂ ਪਿੰਡ ਵਾਲਿਆਂ ਨੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਬੁਝਾ ਲਈ ਕਿੰਨੇ ਕਿੱਲੇ ਸਾਰੀ ਢੁੱਢ ਜਿਹੜੀ ਅੱਗ ਲੱਗੀ ਹੋਈ ਹੈ ਇਹ ਤਕਰੀਬਨ 9-10 ਕਿੱਲੇ ਦੇ ਵਿੱਚ ਜ਼ਮੀਨ ਹੈ ਸਰਕਾਰ ਤੋਂ ਕਿ ਸਾਡਾ ਜੋ ਵੀ ਹੈ ਮਤਲਬ ਕਿ ਖਰਚਾ ਹੈ ਜੋ ਸਾਡਾ ਉਹ ਦਿੱਤਾ ਜਾਵੇ ਸਾਡਾ ਮਤਲਬ ਕਿ ਵਧਿਆ ਜਾਵੇ ਹਰਿਆਣਾ ਜੋ ਵੀ ਹੋਇਆ ਨੁਕਸਾਨ ਸਾਡਾ ਮੇਰਾ ਨਾਮ ਬਲਕਾਰ ਸਿੰਘ ਇਹ ਜੀ ਉਹ ਟਰੈਕਟਰ ਮੰਗਿਆ ਵਾ ਪੈਲੀ ਚੋਂ ਦੀ ਦੇ ਅਜੇ ਪੈਲੀ ਦੇ ਅੱਧਾ ਕਿੱਲਾ ਗਾਹ ਨਹੀਂ ਗਿਆ ਤੇ ਮਗਰਾ ਖਲਾ ਗਈ ਆ ਮਤਲਬ ਟਰੈਕਟਰ ਦੇ ਪਤਾ ਨਹੀਂ ਸਲੰਸਰ ਨਾਲ ਲੱਗੀ ਆ ਚਾਹੇ ਕੋਈ ਛਾਟ ਹੋ ਕੇ ਕੀ ਦੇਗਾ ਉਹ ਉਹ ਅਜੇ ਅਸੀਂ ਦੋ ਕਿੱਲੇ ਹਟਵੇਂ ਆ ਭਜਾਉਣ ਆਏ ਆ ਸਾਡੀ ਕੋਈ ਪੇਸ਼ ਨਹੀਂ ਗਈ ਤੇ ਸਾਡੇ ਆਂਡੀਆਂ ਗਵਾਂਡੀਆਂ ਭੈਣ ਭਰਾਵਾਂ ਦੀ ਸਾਰਿਆਂ ਦੀ 10 ਕਿੱਲੇ ਕਣਕ ਕਰ ਗਈ ਆ ਕੇ ਦੀ ਤਿੰਨ ਸੜ ਗਈ ਕੇ ਦੀ ਦੋ ਸੜ ਗਈ ਕੇ ਦੀ ਢਾਈ ਸੜ ਗਈ ਆ 10 ਕਿੱਲਿਆਂ ਦੇ ਖਰੀਬ ਪੂਰੀ ਕਣ ਕਾਢੇ ਸਾਰੇ ਫਰੀਕਾਂ ਦੀ ਸੜ ਗਈ ਆ ਤੇ ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਵਿੱਚ ਵਿਚਾਰੇ ਮਾਤੜੀ ਨੇ ਦੋ ਦੋ ਤਿੰਨਾਂ ਦੰਨਿਆਂ ਕਿੱਲਿਆਂ ਵਾਲੇ ਦੀ ਮਾਲਕੀ ਕੁਛ ਨਹੀਂ ਹੁੰਦੇ ਉਹ ਗਰੀਬਾਂ 'ਚ ਕਿਨੇ ਜਾਂਦੇ ਆ ਇਹ ਇਹ ਸਰਕਾਰ ਨੂੰ ਚਾਹੇ ਤੇ ਇਹਨਾਂ ਦਾ ਦੇਖ ਕੇ ਇਹਨਾਂ ਦੀ ਇਨਕੁਆਰੀ ਕਰ ਸਕਦੇ ਵੀ ਇਹਨਾਂ ਦੀ ਜ਼ਮੀਨ ਕਿੰਨੀ ਆ ਜਿਨ੍ਹਾਂ ਦਾ ਇਹੋ ਕੋਝਾ ਇੱਕ ਘਰ ਦੀ ਤਿੰਨ ਕਿੱਲੇ ਆ ਤੰਨਾ ਚੋਂ ਇੱਕ ਇੱਕ ਬੋਰੀ ਕਣਕ ਦੀ ਨਹੀਂ ਬਜੀ ਕਈਆਂ ਦੀ 2 2 ਢਾਈ ਸੜੀ ਕਈਆਂ ਦੀ 2 ਸੜੀ ਆ ਜਿਨ੍ਹਾਂ ਦੇ ਦੋ ਦੋ ਕਿੱਲੇ ਆ ਉਹਨਾਂ ਦੀ ਕਿੱਲਾ ਕਿੱਲਾ ਸੜ ਗਈ ਆ ਫਾਇਰ ਬਿਜਦੀ ਗੜੀ ਪੁੱਛੀ ਮੁਕੇ ਇੱਕ ਪੁੱਛੀ ਆ ਤਕਰੀਬਨ ਉਦੋਂ ਅੱਗ ਬੁਝ ਗਈ ਸੀ ਉਦਾਂ ਆ ਗਈ ਬਾਲਦੀ ਤੇ ਉਹ ਅੱਗ ਤਕਰੀਬਨ ਫੇਰ ਬੁਝ ਗਈ ਉਦੋਂ ਕਿੱਦਾਂ ਅੱਗ ਕਿੱਦਾਂ ਬੁਝੀ ਅੱਗ ਇਦਾਂ ਲੋਕਾਂ ਨੇ ਤੋਂ ਤੰਨਾ ਪਿੰਡਿਆਂ ਦੀ ਜਨਤਾ ਪਾ ਕੇ ਟ੍ਰੈਕਟਰ ਪਾ ਕੇ ਉਹਨਾਂ ਬੁਝਾਈ